ਜੀ ਮੈਂ ਪਿੰਡ ਘੋਨੇਵਾਲ ਤੋਂ ਅਗਲੇ ਬੰਨੇ ਆ Lok Awaz Sukhdev Singh ਦਰਿਆ ਰਾਵੀ ਦੇ ਉੱਤੇ ਜਿਹੜੇ ਟੁੱਟੇ ਹੋਏ ਬੰਨ੍ਹ ਨੇ, ਇਹ ਜਿੱਥੇ ਸੇਵਾ ਚੱਲ ਰਹੀ ਹੈ ਜੋ ਸੰਗਤ ਵੱਲੋਂ, ਬਾਬਿਆਂ ਵੱਲੋਂ ਬੰਨ੍ਹ ਬੰਨੇ ਜਾ ਰਹੇ ਨੇ। ਆ ਵੀ ਜਿਹੜਾ ਬੰਨ੍ਹ ਆ, ਇਹ ਵੀ ਸਿੱਧਾ ਸੇਵਾ ਦੇ ਵਿੱਚ ਜਿਹੜਾ ਇਹ ਸੇਵਾ ਚੱਲ ਰਹੀ ਹੈ ਤੇ ਸੇਵਾ ਦੇ ਨਾਲ ਹੀ ਕੰਮ ਕਰ ਰਿਹਾ। ਬਾਬਾ ਜਗਤਾਰ ਸਿੰਘ ਜੀ ਸੇਵਾ ਕਰ ਰਹੇ ਨੇ ਤੇ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਸਾਹਿਬ ਵਾਲੇ, ਉਹਨਾਂ ਦੀਆਂ ਮਸ਼ੀਨਾਂ ਲੱਗੀਆਂ ਇਸ। ਆਹ ਸਾਰਾ ਕੰਮ ਜਿਹੜਾ ਇਹ ਸੇਵਾ ਤੇ ਹੋ ਰਿਹਾ ਤੇ ਆਮ ਲੋਕਾਂ ਦੀ ਸੇਵਾ ਨਾਲ ਇਹ ਕੰਮ ਹੋ ਰਿਹਾ। ਆ ਬਹਿੰਦੀ ਪਈ ਮਿੱਟੀ, ਲਾਗੇ ਨਾ ਜਾਓ ਜਦੀ ਬਹਿੰਦੀ ਮਿੱਟੀ ਥੱਲੇ।
ਬਾਬਾ ਜੀ, ਡੂੰਘਾ ਬੜਾ ਹੈ, ਚਾਲੀ ਫੁੱਟ ਡੂੰਘਾ ਹੈ ਪਾਣੀ ਤੋਂ।
ਤੇ ਹਾਂਜੀ, ਤੇ ਬਾਬਾ ਜੀ ਅੱਗਿਓਂ ਕਿੰਨਾ ਕੁ ਡੂੰਘਾ ਭਲਾ ਇਹ?
ਚਾਲੀ ਫੁੱਟ ਜੀ।
ਕਾਫੀ ਡੂੰਘਾ ਹੈ ਇਹ।
ਹਾਂਜੀ, ਉਹ ਉੱਥੇ ਨਾ ਕਿਸ਼ਤੀਆਂ ਲਿਆ ਕੇ ਨਾ।
ਆਪਾਂ ਦੱਸੋ ਜਰਾ ਕੁ, ਇਹ ਆਪਣਾ ਸਾਰਾ ਕੰਮ ਸੇਵਾ ਤੇ ਚੱਲ ਰਿਹਾ?
ਸੇਵਾ ਦੇ ਸੇਵਾ ਦੇ ਉਹ ਨੇ ਬਾਬਾ ਜੀ।
ਆ ਫੜੋ ਮਾੜਾ ਜਿਹਾ ਤੁਸੀਂ ਦੱਸ ਦਿਓ।
ਨਹੀਂ।
ਹੈ ਤੇ ਇਹ ਕੰਮ ਸਾਰਾ ਹੀ ਸੇਵਾ ਤੇ ਚੱਲ ਰਿਹਾ ਆ, ਦੱਸਦੇ ਆ। ਤੇ ਚਲੋ ਮੈਂ ਕਿਸੇ ਟਰੈਕਟਰ ਵਾਲੇ ਵੀਰ ਕੋਲ ਪੁੱਛ ਲੈਣਾ। ਆ ਤੁਸੀਂ ਦੱਸਿਓ ਜੀ, ਇਹ ਸੇਵਾ ਚੱਲ ਰਹੀ ਆ ਜਾਂ ਕਿਸ ਤਰ੍ਹਾਂ ਚੱਲ ਰਿਹਾ ਕੰਮ?
ਸੇਵਾ ਬਾਬਾ ਜੀ ਚੱਲਣ ਡਈ।
ਠੀਕ ਹੈ ਜੀ, ਕਿਹੜੇ ਬਾਬੇ ਵੱਲੋਂ ਚੱਲ ਰਹੀ?
ਉਹ ਬਾਬੇ ਕਾਰ ਸੇਵਾ ਵਾਲੇ ਨੇ ਇੱਥੇ। ਕਿੱਥੋਂ ਦੇ ਬਾਬਾ ਜੀ ਆਏ, ਕਿੱਥੋਂ ਦੇ ਨੇ? ਤਰਨ ਤਾਰਨ ਸਾਹਿਬ।
ਸਰਕਾਰ ਦਾ ਇਹਦੇ ਵਿੱਚ ਕੋਈ ਨਹੀਂ?
ਨਹੀਂ ਜੀ, ਅਸੀਂ ਦਸ ਟਰਾਲੀਆਂ ਲੈ ਕੇ ਆਏ ਜੋ ਕਲਾਨੌਰ ਤੋਂ, ਜੀਓ ਜਲਾਈ ਪਿੰਡ ਸਾਲੇ ਚੱਕ ਸੋਹਣ, ਆਪਣੀ ਜੇਸੀਬੀ ਨਾਲ ਲੱਦ ਕੇ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮਿਹਰਬਾਨੀ।
ਆਹ ਜਾਣਕਾਰੀ ਲੈਣੀ ਵੀ ਕਿਤੇ ਇਹ ਨਾ ਮੁੜ ਕੇ ਸਰਕਾਰ ਹੀ ਆਖੇ ਅਸੀਂ ਕੀਤਾ ਆ। ਚਲੋ ਜੀ ਭਾਈ, ਇਹ ਹੁਣ ਜਾਣਕਾਰੀ ਲੈਣੀ ਵੀ ਤਾਂ ਕਿ ਪਤਾ ਲੱਗ ਸਕੇ ਇਹ ਕੰਮ ਜਿਹੜਾ ਸਾਰਾ ਸੇਵਾ ਤੇ ਹੋ ਰਿਹਾ, ਸੇਵਾਦਾਰ ਕਰਦਾ ਆ ਤੇ ਸੇਵਾ ਦੇ ਨਾਲ ਹੀ ਇਹ ਕੰਮ ਚੱਲ ਰਿਹਾ। ਇਹ ਕਿਸ ਨਾ ਕਿਸ ਤਰ੍ਹਾਂ ਕੰਮ ਕੀਤਾ ਜਾ ਰਿਹਾ, ਇਹ ਨਾ ਹੋਵੇ ਕਿਤੇ ਸੇਵਾਦਾਰ ਸੇਵਾ ਕਰਦੇ ਰਹੇ ਹਨ ਤੇ ਸਰਕਾਰ ਦੇ ਅਧਿਕਾਰੀ ਆ ਕੇ। ਇਹ ਬਾਬਾ ਜੀ ਬਾਬਾ ਜੀ ਸੇਵਾ ਤੇ ਚੱਲ ਰਿਹਾ ਸਾਰਾ ਕੰਮ।
ਚੱਲ ਰਿਹਾ ਤੇ ਕਰ ਕੰਮ ਵੀ।
ਆਹ ਦੇ ਆਇਆ ਜੀ ਸਿੱਧਾ ਉੱਤਰ ਦੁਕਾਨ। ਹਾਂਜੀ, ਨਾਲ
ਉਧਰੋਂ।
ਮੈਂ ਪੁੱਛਣਾ ਚਾਹੁੰਦਾ ਹਾਂ ਵੀ ਸੇਵਾ ਤੇ ਚੱਲ ਰਿਹਾ ਸਾਰਾ ਕੰਮ?
ਹਾਂਜੀ ਹਾਂਜੀ, ਇਹ ਠੇਕੇਦਾਰੀ ਹੈ।
ਚਲੋ, ਇਹ ਕੰਮ ਸਾਰਾ ਸੇਵਾ ਤੇ ਚੱਲ ਰਿਹਾ ਜੀ, ਸੇਵਾ ਕਰ ਰਹੇ ਨੇ ਤੇ ਕੁਛ ਜਾਣਕਾਰੀਆਂ ਵੀ ਲਈਦੀਆਂ, ਪਰ ਸਮੇਂ ਦੇ ਨਾਲ ਜਾਣਕਾਰੀ ਜਿਹੜੀ ਆ ਉਹ ਲੈਣੀ ਚਾਹੀਦੀ ਆ ਤੇ ਜਿੰਨਾ ਸਾਡਾ ਪਹੁੰਚਿਆ, ਤਾਂ ਕਿ ਇਹ ਨਾ ਹੋਵੇ ਲੋਕਾਂ ਦੀ ਕੀਤੀ ਸੇਵਾ ਜਿਹੜੀ ਆ ਉਹ ਕਿਤੇ ਸਰਕਾਰਾਂ ਦੇ ਅਧਿਕਾਰੀ ਸਭ ਰਗੜਾਂ ਨਾਲ ਖਾ ਲੈਣ। ਇਸ ਕਰਕੇ ਮੇਰਾ ਮਕਸਦ ਤੇ ਇਹੋ ਹੀ ਕਿ ਮੈਂ ਮੌਕੇ 'ਤੇ ਜਾ ਕੇ ਸਾਰਾ ਦੇਖਾਂ ਵੀ ਸੇਵਾ ਕਰਦੇ ਜਾਂ ਅਧਿਕਾਰੀ ਇਹਦੇ ਵਿੱਚ ਕੋਈ ਕੰਮ ਕਰਵਾ ਰਿਹਾ ਠੇਕੇਦਾਰਾਂ ਪਾਸੋਂ। ਪਰ ਇੱਥੇ ਠੇਕੇਦਾਰ ਨਹੀਂ ਹੈ, ਇੱਥੇ ਸਾਰੀ ਸੇਵਾ ਹੀ ਹੈ, ਕੋਈ ਠੇਕੇਦਾਰ ਨਹੀਂ, ਕੋਈ ਸਰਕਾਰ ਨਹੀਂ। ਇਹ ਕੰਮ ਸੇਵਾ ਕਰਦੇ ਆ, ਸੇਵਾ ਦਾ ਤੇ ਲੰਗਰ ਦੀ ਸੇਵਾ ਜੀ ਬਹੁਤ ਵਧੀਆ ਜੀ। ਫਿਰ।